ਤੇ ਇਹਦੇ ਅੰਦਰ ਛੱਤ ਹੈਗੀ ਆ, ਮੈਂ ਤੁਹਾਨੂੰ ਛੱਤ ਦਿਖਾਣਾ ਹੈ। ਇਹ ਸੀਗਾ ਆਗਰੇ ਤੋਂ ਜਦੋਂ ਜਾਣਾ ਹੁੰਦਾ ਸੀਗਾ lahore ਵੱਲ ਚਾਲੇ ਪੈਂਦੇ ਸੀਗੇ, ਇਹ ਉਸ ਪਰਪਸ ਲਈ ਬਣਾਇਆ ਗਿਆ ਸੀਗਾ। ਇਹ ਆ ਜੀ ਉਸ ਸਰਾਂ ਦਾ ਗੇਟ, ਜਿਹਨੂੰ ਕਿ ਲਾਹੌਰੀ ਗੇਟ ਦੇ ਨਾਮ ਨਾਲ ਉਹ ਜਾਣਿਆ ਜਾਂਦਾ ਹੈ, ਤੇ ਜਿਹੜਾ ਅਗਲੇ ਪਾਸੇ ਆ ਉਹ delhi ਵੱਲ ਦਾ ਰਾਹ ਸੀਗਾ। ਇਹ ਇਹਦਾ ਜਿਹੜੀ ਦਿਸ਼ਾ ਹੈ ਸਿੱਧੀ lahore ਵੱਲ ਦੀ ਸੀਗੀ। ਜਦੋਂ ਫੌਜ lahore ਤੋਂ delhi ਵੱਲ ਨੂੰ ਚਾਲਾ ਪਾਉਂਦੀਆਂ ਸੀ ਤੇ ਇੱਥੇ ਉਹਨਾਂ ਦੇ ਰਹਿਣ ਵਾਸਤੇ ਜਗ੍ਹਾ ਬਣਾਈ ਗਈ ਸੀ। ਉੱਪਰ ਵੀ ਜਾਣਾ ਇੱਕ ਵਾਰੀ ਤੁਹਾਨੂੰ ਦਿਖਾਉਣਾ ਆ ਉੱਪਰ ਉਹ ਕਿਵੇਂ ਦੇ ਦਿਖਦਾ ਸਾਰਾ ਕੁਝ। ਔਰ ਉੱਤੇ ਗਿਆ ਜਗਜੋਤ? ਆਹ ਦੇਖੋ ਤੁਸੀਂ ਸਾਰੇ ਹੀ ਪਾਸੇ ਇੱਥੇ ਬਹੁਤ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਇਸ ਤੇ ਮੈਂ ਬੂਟ ਉਤਾਰ ਕੇ ਅੰਦਰ ਆਇਆ ਕਿ ਹਾਂਜੀ ਉਹ ਸਾਹਮਣੇ ਜਗ੍ਹਾ ਹੈਗੀ ਆ। ਉਸ ਟਾਈਮ ਦੇ ਉੱਤੇ ਇਹਨਾਂ ਦੇ ਵਿੱਚ ਜਾਂ ਮੋਮਬੱਤੀਆਂ ਜਾਂ ਦੀਵੇ ਜਾਂ ਕੁਛ ਉਹ ਚੀਜ਼ਾਂ ਲਗਾਈਆਂ ਗਈਆਂ ਹੋਣਗੀਆਂ ਜਿਹਦੇ ਨਾਲ ਰਾਤ ਨੂੰ ਚਾਨਣ ਹੁੰਦਾ ਹੋਏਗਾ ਹੋਣਾ ਆ। ਇਹ ਕਹਿੰਦੇ ਖੂਹ ਹੁੰਦਾ ਸੀਗਾ, ਜਿਵੇਂ ਮੈਂ ਸੁਣ ਕੇ ਆਇਆ ਇੱਥੇ ਲੋਕਾਂ ਕੋਲੋਂ। ਤੇ ਇਹਦੀਆਂ ਪੌੜੀਆਂ ਵੀ ਕਹਿੰਦੇ ਜਾਂਦੀਆਂ ਨੇ ਕਿਸੇ ਜ਼ਮੀਨ ਦੇ ਵਿੱਚ ਕਿਸੇ ਪਾਸੇ ਨੂੰ ਜਾਂਦੀਆਂ ਨੇ। ਇਹ ਪਤਾ ਨਹੀਂ ਕਿੱਧਰ ਨੂੰ ਰਾਹ ਜਾਂਦਾ, ਕਹਿੰਦੇ ਨੇ ਕਦੀ ਕਿਸੇ ਨੇ ਇਹਦੇ ਜਾ ਕੇ ਨਹੀਂ ਦੇਖਿਆ ਇੱਥੇ ਹਨਾ ਉੱਥੇ ਕਿ ਇਹ ਕਿੱਧਰ ਨੂੰ ਜਾਂਦਾ ਆ, ਕਿੱਥੇ ਤੱਕ ਜਾਂਦਾ, ਇਹਦੀ ਡੂੰਘਾਈ ਕਿੱਧਰ ਨੂੰ ਜਾਂਦੀ ਹੈ। ਤੇ ਆਪਾਂ ਇੱਕ ਵਾਰੀ ਜਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਆਪਾਂ ਪਹੁੰਚੇ ਹਾਂ ਜੀ sarai amanat khan, ਜੋ ਕਿ amritsar ਤੋਂ ਚਾਲੀ ਕਿਲੋਮੀਟਰ ਦੀ ਦੂਰੀ ਤੇ, ਜੋ ਕਿ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਪੈ ਜਾਂਦਾ ਹੈ। ਤੇ ਅੱਜ ਆਪਾਂ ਪਹੁੰਚੇ ਹਾਂ ਉਸ ਸਰਾਂ ਦੇ ਉੱਤੇ ਜਿੱਥੇ ਕਿਸੇ ਵੇਲੇ ਮੁਗਲ ਰਾਜ ਦਾ ਦਬਦਬਾ ਸੀਗਾ punjab ਦੇ ਉੱਤੇ, ਤੇ ਅੱਜ ਆਪਾਂ ਉਸ ਸਥਾਨ ਦੇ ਉੱਤੇ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦਾ ਕੀ ਅੱਜ ਦਾ ਮਾਹੌਲ ਹੈ ਤੇ ਉਸ ਵੇਲੇ ਕੀ ਮਾਹੌਲ ਸੀ, ਉਹਦੇ ਨਾਲ ਵੀ ਜਾਣੂ ਕਰਾਵਾਂਗੇ ਤੁਹਾਨੂੰ। ਤੇ ਜਗਜੋਤ ਵੀਰ ਜੀ ਸਾਨੂੰ ਲੈ ਕੇ ਆਏ ਨੇ ਇੱਥੇ, ਤੇ ਉਹਨਾਂ ਦਾ ਵੀ ਤੁਸੀਂ ਸਾਰੇ ਜਾਣੇ ਧੰਨਵਾਦ ਕਰ ਸਕਦੇ ਹੋ ਕਿ ਅੱਜ ਇਹ ਚੀਜ਼ ਦਿਖਾਉਣ ਵਾਸਤੇ ਸਾਨੂੰ ਜਗਜੋਤ ਵੀਰਾ ਲੈ ਕੇ ਆਇਆ। ਮੈਂ ਵੀਰੇ ਨੂੰ ਰਿਕਵੈਸਟ ਕੀਤੀ ਕਿ ਵੀਰੇ ਆਪਾਂ ਜਾਣਾ ਹੈ, ਤੇ ਵੀਰ ਜੀ ਉਹਨਾਂ ਦਾ ਲਾਗੇ ਪਿੰਡ ਹੈਗਾ ਤੇ ਆਪਾਂ ਵੀਰ ਜੀ ਉਹਨਾਂ ਨਾਲ ਆਏ ਹਾਂ। ਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸਰਾਂ ਦੇ ਕਮਰੇ ਦਿਖਾਉਂਦਾ ਹਾਂ, ਜੋ ਕਿ ਕਈਆਂ ਦੇ ਉੱਤੇ ਛੱਤਾਂ ਹੈਗੀਆਂ, ਕਈਆਂ ਦੇ ਉੱਤੇ ਡਿੱਗ ਚੁੱਕੀਆਂ ਨੇ। ਇਹ ਉਸ ਟਾਈਮ ਦੀ ਸਰਾਂ ਸੀਗੀ ਇੱਕ, ਜਿੱਥੇ ਫੌਜ ਰੁਕਦਿਆ ਰੁਕਿਆ ਕਰਦੀ ਸੀ ਜਦੋਂ delhi ਵੱਲ ਨੂੰ ਚਾਲਾ ਪਾਉਂਦੀ ਸੀ lahore ਤੋਂ, ਤੇ ਇਸ ਜਗ੍ਹਾ ਦੇ ਉੱਤੇ ਉਹ ਆਰਾਮ ਕਰਦੇ ਹੁੰਦੇ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਬਾਹਰੋਂ ਵੀ ਸਾਰਾ ਕੁਝ ਦਿਖਾਣਾ, ਪਹਿਲਾਂ ਮੈਂ ਤੁਹਾਨੂੰ ਸਰਾਂ ਦੇ ਕਮਰੇ ਦਿਖਾ ਦਾਂ। ਤੇ
ਆ ਦੇਖੋ, ਸੇਮ ਇੱਧਰ ਵੀ ਉਦਾਂ ਹੀ ਬਣਿਆ ਹੋਇਆ ਹੈ।
ਇੱਧਰ ਵੀ ਮਤਲਬ ਕਿ ਸਾਰਿਆਂ ਦੀ ਹੀ ਇੱਕੋ ਜਿਹੀ ਬਣਾਵਟ ਆ, ਤੇ ਇਹਦੇ ਅੰਦਰ ਛੱਤ ਹੈਗੀ ਆ, ਮੈਂ ਤੁਹਾਨੂੰ ਛੱਤ ਦਿਖਾਣਾ ਹੈ। ਆਹ ਦੇਖੋ ਤੁਸੀਂ,
ਸ਼ਾਇਦ ਹੋ ਸਕਦਾ ਕਿ ਉੱਧਰ ਵੀ ਹੋਵੇ। ਆ ਦੇਖੋ ਤੁਸੀਂ,
ਆਹ ਦੇਖੋ ਤੁਸੀਂ ਅੰਦਰ ਲਾਈਟ ਦੀ ਪ੍ਰੋਬਲਮ ਆ।
ਇੱਟਾਂ ਤੁਸੀਂ ਦੇਖ ਸਕਦੇ ਹੋ।
ਤੁਸੀਂ ਇੱਥੇ ਆਰਾਮ ਕਰਨ ਵਾਸਤੇ ਉਹਨਾਂ ਨੇ ਸਰਾਂ ਬਣਾਈ ਹੁੰਦੀ ਸੀ, ਕਿਉਂਕਿ ਬਹੁਤ ਦੂਰੀ ਤੇ ਆ delhi, ਤਾਂ ਕਰਕੇ ਇੱਥੇ ਉਹ ਰੁਕਿਆ ਕਰਦੇ ਸੀ। ਤੇ ਆਹ ਦੇਖੋ ਤੁਸੀਂ ਸਾਰੀ ਅੰਦਰ ਮਤਲਬ ਕਿ ਸਾਰਿਆਂ ਦੀ ਬਣਾਵਟ ਇੱਕੋ ਜਿਹੀ ਕੀਤੀ ਗਈ ਹੈ।
ਆ ਦੇਖੋ ਤੁਸੀਂ, ਇਹਦੇ ਅੰਦਰ ਵੀ ਸੇਮ ਹੀ ਆ, ਮਤਲਬ ਉੱਥੋਂ ਤੱਕ ਕਮਰੇ ਕਮਰੇ ਨੇ, ਸ਼ਾਇਦ ਉੱਧਰ ਵੀ ਹੋਣਗੇ।
ਇਹ ਸਾਰੇ ਕਮਰੇ ਆ, ਮਤਲਬ ਕਿ ਪਹਿਲਾਂ ਹੋਰ ਜ਼ਿਆਦਾ ਹੋਣਗੇ ਤੇ ਇਸ ਵਕਤ ਘੱਟ ਨੇ, ਕਿਉਂਕਿ ਉਸ ਤੋਂ ਬਾਅਦ ਲੋਕਾਂ ਨੇ ਇੱਥੇ ਕਬਜ਼ਾ ਕਰ ਲਿਆ। ਤੇ ਤੁਸੀਂ ਦੇਖ ਸਕਦੇ ਹੋ ਹੱਲੇ ਵੀ ਕਈ ਹੈਗੇ ਨੇ, ਜਿਵੇਂ ਇਹਦੀ ਵੀ ਛੱਤ ਡਿੱਗੀ ਹੋਈ ਤੁਹਾਨੂੰ ਦਿਖਾਉਣਾ। ਉੱਥੇ ਤੁਸੀਂ ਦੇਖ ਸਕਦੇ ਸੀਗੇ ਇਹਦੀ ਛੱਤ ਡਿੱਗੀ ਹੋਈ ਹੈ। ਤੁਸੀਂ ਇਹਦੀਆਂ ਇੱਟਾਂ ਦੇਖ ਸਕਦੇ ਹੋ, ਵੇਖੋ ਕਿੱਡੀਆਂ ਪਤਲੀਆਂ ਪਤਲੀਆਂ ਇੱਟਾਂ, ਇਹ ਬਹੁਤ ਹੀ ਪੁਰਾਣਾ ਆ ਇਹ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਮਤਲਬ ਕਿ ਬਹੁਤ ਜ਼ਿਆਦਾ ਓਲਡ ਆ ਇਹ।
ਉਸ ਟਾਈਮ ਇਹ ਜਗ੍ਹਾ ਦਾ ਬਹੁਤ ਹੀ ਮਹੱਤਵ ਸੀਗਾ।
ਇਹ ਖੂਹ ਹੁੰਦਾ ਸੀ।
ਮੇਰੇ ਹੱਥ ਪਾਣੀ ਪੂਣੀ ਦਾ ਹੋਊਗਾ ਉਦੋਂ ਸਿਸਟਮ। ਇਹ ਜਿਹੜਾ ਸੀਗਾ, ਜਿਹੜਾ ਬਣਿਆ ਸੀਗਾ, ਇਹ ਸੀਗਾ ਆਗਰੇ ਤੋਂ ਜਦੋਂ ਜਾਣਾ ਹੁੰਦਾ ਸੀਗਾ lahore ਵਾਲੇ ਚਾਲੇ ਪੈਂਦੇ ਸੀਗੇ, ਇਹ ਉਸ ਪਰਪਸ ਲਈ ਬਣਾਇਆ ਗਿਆ ਸੀਗਾ।
ਆਪ
ਆਹ ਦੇਖੋ, ਇੱਧਰਲੇ ਬੰਨੇ ਵੀ ਹੋਣਗੀਆਂ, ਸਰਾਂ ਟਾਈਪ ਵੀ ਬਣਿਆ ਸੀਗਾ ਜਾਂ ਇਹ ਓਪਨ ਹੋਣਗੀਆਂ।
ਆਹ ਦੇਖ ਸਕਦੇ ਹੋ ਸਾਰੇ ਕਮਰੇ ਟਾਈਪ ਹੀ ਬਣਿਆ ਹੋਇਆ, ਜਿਵੇਂ ਉਦੋਂ ਸਰਾਵਾਂ ਚੱਲ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਉਸ ਜ਼ਮਾਨੇ ਦੇ ਵਿੱਚ। ਤੇ ਸਾਰਾ ਤੁਸੀਂ ਦੇਖ ਸਕਦੇ ਹੋ ਉਹੀ ਢੰਗ ਦੇ ਨਾਲ ਬਣਿਆ ਹੋਇਆ, ਕਈ ਢੱਠ ਗਏ ਨੇ, ਕਈ ਹੱਲੇ ਮੌਜੂਦ ਨੇ। ਤੇ ਆਉਣ ਵਾਲੇ ਸਮੇਂ ਤੱਕ ਸ਼ਾਇਦ ਹੋਰ ਵੀ ਜ਼ਿਆਦਾ ਨਾ ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੇ। ਤੇ ਆਪਾਂ ਆਏ ਆ ਦੇਖਣ ਵਾਸਤੇ ਤੇ ਸਾਡੇ ਨਾਲ ਤੁਸੀਂ ਵੀ ਦੇਖ ਸਕਦੇ ਹੋ ਇਹ ਸਰਾਵਾਂ। ਅਗਲੇ ਪਾਸੇ ਤੱਕ ਤੁਸੀਂ ਦੇਖ ਸਕਦੇ ਹੋ, ਮੇਰੇ ਖਿਆਲ ਨਾਲ ਪਹਿਲਾਂ ਸਾਰਾ ਹੀ ਸਰਾਵਾਂ ਹੁੰਦੀਆਂ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰ ਤੱਕ ਇਹ ਕਮਰੇ ਬਣੇ ਹੋਏ ਨੇ ਫੌਜ ਵਾਸਤੇ। ਤੇ ਅੱਗੇ ਵੀ ਨੇ, ਆਪਾਂ ਅੱਗੇ ਵੀ ਜਾਂਦੇ ਹਾਂ।
ਇੱਥੋਂ ਦਾ ਦ੍ਰਿਸ਼ ਮਤਲਬ ਤੁਸੀਂ ਦੇਖ ਹੀ ਸਕਦੇ ਹੋ। ਉੱਥੋਂ ਤੱਕ ਆ ਦੇਖੋ, ਸਾਰਾ ਕੁਝ ਇਦਾਂ ਹੀ ਆ। ਡਿੱਗ ਨਾ ਜਾਈਏ। ਲੋ ਜੀ, ਦੇਖੋ ਤੁਸੀਂ
ਆਹ ਆ ਇਹਦਾ ਐਂਡ, ਇੱਥੋਂ ਤੱਕ ਇਹ ਖਤਮ ਹੁੰਦੀ ਸੀ ਸਰਾਂ।
ਮਤਲਬ ਕਿੰਨੀ ਵੱਡੀ ਆ ਜਗ੍ਹਾ ਜਿਹੜੀ।
ਕਿੱਡੀ ਵੱਡੀ ਸਰਾਂ ਆ, ਤੁਸੀਂ ਦੇਖ ਸਕਦੇ ਹੋ। ਇਹ। ਇਹ ਆ ਜੀ ਉਸ ਸਰਾਂ ਦਾ ਗੇਟ, ਜਿਹਨੂੰ ਕਿ ਲਾਹੌਰੀ ਗੇਟ ਦੇ ਨਾਮ ਨਾਲ ਉਹ ਜਾਣਿਆ ਜਾਂਦਾ ਹੈ। ਤੇ ਜਿਹੜਾ ਅਗਲੇ ਪਾਸੇ ਆ ਉਹ delhi ਵੱਲ ਦਾ ਰਾਹ ਸੀਗਾ। ਇਹ ਇਹਦਾ ਜਿਹੜੀ ਦਿਸ਼ਾ ਹੈ ਸਿੱਧੀ lahore ਵੱਲ ਦੀ ਸੀਗੀ। ਜਦੋਂ ਫੌਜ lahore ਤੋਂ delhi ਵੱਲ ਨੂੰ ਚਾਲਾ ਪਾਉਂਦੀਆਂ ਸੀ ਤੇ ਇੱਥੇ ਉਹਨਾਂ ਦੇ ਰਹਿਣ ਵਾਸਤੇ ਜਗ੍ਹਾ ਬਣਾਈ ਗਈ ਸੀ। ਤੇ ਇੱਥੇ ਖੂਹ ਵੀ ਹੁੰਦਾ ਸੀਗਾ, ਤੇ ਹੁਣ ਤਾਂ ਤੁਸੀਂ ਦੇਖ ਸਕਦੇ ਹੋ ਖੂਹ ਬਿਲਕੁਲ ਸੁੱਕਿਆ ਹੋਇਆ ਆ। ਉਸ ਟਾਈਮ ਦੇ ਉੱਤੇ ਬਹੁਤ ਹੀ ਡੂੰਘੀ ਜਗ੍ਹਾ ਨਹੀਂ ਕਰਨੀ ਪੈਂਦੀ ਸੀ ਪਾਣੀ ਕੱਢਣ ਵਾਸਤੇ, ਤੇ ਤਾਂ ਕਰਕੇ ਇਹਦੀ ਇੰਨੀ ਡੂੰਘਾਈ ਨਹੀਂ ਹੈਗੀ। ਅੱਜ ਕੱਲ੍ਹ ਤਾਂ ਬਹੁਤ ਵੱਡੇ ਵੱਡੇ ਬੋਰ ਕਰਨੇ ਪੈਂਦੇ, ਫਿਰ ਜਾ ਕੇ ਕਿਤੇ ਪਾਣੀ ਦੀ ਬੂੰਦ ਨਸੀਬ ਹੁੰਦੀ ਹੈ। ਉਸ ਟਾਈਮ ਦੇ ਉੱਤੇ ਥੋੜ੍ਹੀ ਜਿਹੀ ਖੁਦਾਈ ਕਰੋ ਤੇ ਪਾਣੀ ਨਿਕਲ ਆਉਂਦਾ ਸੀਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪੁਰਾਣਾ ਗੇਟ ਆ ਇਹ, ਤੇ ਇਹਦੇ ਉੱਤੇ ਜਿਹੜਾ ਲਿਖਿਆ ਗਿਆ ਹੈ ਬਹੁਤ ਹੀ ਸੁਨਹਿਰੇ ਅੱਖਰਾਂ ਨਾਲ ਲਿਖਿਆ ਗਿਆ ਹੈ ਸਾਰਾ ਕੁਛ। ਤੇ ਇਹ ਜਿਹੜਾ ਅਮਾਨਤ ਖਾਨ ਸੀ ਉਹ ਹੀ ਇਸੇ ਨੂੰ ਲਿਖਦਾ ਸੀ, ਕਿਉਂ ਵੀ ਉਹ ਇੱਕ ਕੈਲੀਗ੍ਰਾਫਰ ਸੀਗਾ, ਜਿਹਨੂੰ ਕਿ ਆਪਾਂ ਕਹਿ ਦਿੰਦੇ ਕਿ ਸੁਨਹਿਰੇ ਅੱਖਰਾਂ ਦੇ ਵਿੱਚ ਕੁਛ ਲਿਖਣਾ। ਤੇ ਉਹਨਾਂ ਨੇ ਹੀ taj mehal ਦੇ ਉੱਤੇ ਵੀ ਸਭ ਕੁਛ ਲਿਖਿਆ ਤੇ ਉਹਨਾਂ ਨੇ ਹੀ ਇੱਥੇ ਲਿਖਿਆ। ਹਾਂਜੀ ਵੀਰ ਜੀ, ਤੁਸੀਂ ਉੱਤੇ ਚੱਲ ਗਏ ਹੋ? ਆਨਾ ਆਨਾ ਮੈਂ।
ਤੇ ਅੱਜ ਇੱਥੇ ਲੋਕ ਰਹਿੰਦੇ ਵੀ ਨੇ। ਇੱਥੇ ਸਾਰੀਆਂ ਸਰਾਵਾਂ ਦੇ ਵਿੱਚ ਆ, ਸਾਰੀ ਸਰਾਂ ਦੀ ਜਗ੍ਹਾ ਆ ਇਹ, ਤੇ ਲੋਕੀ ਇੱਥੇ ਰਹਿੰਦੇ ਨੇ, ਬੱਚੇ ਵੀ ਖੇਡਦੇ ਨੇ, ਕੁੱਦਦੇ ਨੇ ਇਸ ਜਗ੍ਹਾ ਉੱਤੇ। ਪਿੰਡ ਵਸਿਆ ਹੋਇਆ ਹੈ ਹੁਣ ਇੱਥੇ ਵੀ। ਤੇ ਇਹ ਮੇਰੇ ਖਿਆਲ ਨਾਲ ਉਦੋਂ ਕੁਛ ਹੋਊਗਾ, ਕਿਉਂਕਿ ਇੱਥੇ ਲਿਖਿਆ ਨਹੀਂ ਗਿਆ ਹੋਇਆ। ਇਸ ਵਕਤ ਆਪਾਂ ਉਸ ਗੇਟ ਦੇ ਬਿਲਕੁਲ ਉੱਤੇ ਖਲੋਤੇ ਹੋਏ ਆ। ਇੱਥੇ ਰਸਤਾ ਆ, ਪੌੜੀਆਂ ਟੁੱਟੀਆਂ ਹੋਈਆਂ ਨੇ, ਪਰ ਫਿਰ ਵੀ ਉੱਤੇ ਜਾਇਆ ਜਾ ਸਕਦਾ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਵਕਤ ਉਹਦੇ ਉੱਪਰ ਖਲੋਤੇ ਆ। ਆਹ ਦੇਖੋ ਤੁਸੀਂ ਕੀ ਮੰਜ਼ਰ ਹੁੰਦਾ ਹੋਊਗਾ ਉਸ ਟਾਈਮ ਦੇ ਉੱਤੇ। ਉਹ ਸਾਹਮਣੇ ਵੀ ਹੈਗੀ ਆ, ਪਰ ਉੱਥੇ ਜਾਇਆ ਨਹੀਂ ਜਾ ਸਕਦਾ ਕਿਉਂਕਿ ਇਹ ਛੱਤ ਡਿੱਗੀ ਹੋਈ ਹੈ ਸਾਰੀ, ਤੇ ਇਹਦੇ ਉੱਪਰ ਵੀ ਨਹੀਂ ਜਾਇਆ ਜਾ ਸਕਦਾ। ਤੇ ਇੱਥੋਂ ਆਪਾਂ ਬਾਹਰ ਦੇਖ ਸਕਦੇ ਹਾਂ। ਮੇਰੇ ਖਿਆਲ ਨਾਲ ਇਸ ਜਗ੍ਹਾ ਉੱਤੇ ਉਦੋਂ ਫੌਜ ਰਖਵਾਲੀ ਕਰਨ ਵਾਸਤੇ ਖਲੋਂਦੀ ਹੋਏਗੀ, ਤੇ ਅੱਜ ਇਹ ਬਿਲਕੁਲ ਖੰਡਰ ਬਣਿਆ ਹੋਇਆ ਆ। ਆਹ ਦੇਖੋ ਜਿਵੇਂ ਸਾਹਮਣੇ ਤੇ ਇੱਥੇ ਇੱਕੋ ਜਿਹੀ ਦੀਵਾਰ ਆ ਦੋਨਾਂ ਪਾਸੇ, ਇੱਧਰਲੇ ਓਪਨ ਆ, ਇੱਧਰਲੇ ਬੰਦ ਆ ਦੋਨੇ। ਤੇ ਇੱਥੇ ਉਹ ਉਸ ਟਾਈਮ ਦੇ ਉੱਤੇ ਫੌਜਾਂ ਖਲੋਂਦੀਆਂ ਹੋਣਗੀਆਂ ਆਪਣੀ ਸੈਨਾ ਦੀ ਰਖਵਾਲੀ ਲਈ। ਆਹ ਆ ਜੀ ਉਹ ਜਗ੍ਹਾ ਜਿੱਥੋਂ ਆਪਾਂ ਆਏ ਉੱਤੇ, ਤੇ ਬਹੁਤ ਘੱਟ ਜਗ੍ਹਾ ਹੈ ਕਿਉਂਕਿ ਟੁੱਟੀ ਹੋਈ ਹੈ ਸਾਰੀ। ਤੇ ਇਹ ਨੇ ਉਹ ਪੌੜੀਆਂ, ਉੱਧਰ ਜਾਇਆ ਜਾ ਸਕਦਾ। ਚੱਲ ਆ ਵੇਖੀਏ ਉੱਧਰ ਚਲੀਏ ਹੁਣ, ਆਓ ਵੇਖੀਏ ਚਲੋ। ਇਹ ਵੀਰ ਜੀ ਨਹੀਂ ਜਾਇਆ ਜਾਣਾ, ਚੱਲ ਚੱਲ। ਉਹ ਬੱਲੇ ਜਗਜੋਤ ਸਿਆਂ, ਵੇਖ ਹੈਗਾ ਰਾਹ ਉੱਤੇ ਹੈਗਾ। ਅੱਛਾ ਇੱਧਰੋਂ ਨਹੀਂ ਹੈਗਾ। ਠੀਕ ਆ ਵੀਰ ਜੀ, ਕਹਿੰਦੇ ਉੱਧਰ ਜਾਇਆ ਜਾ ਸਕਦਾ, ਇੱਧਰ ਨਹੀਂ ਜਾਇਆ ਜਾ ਸਕਦਾ ਇੱਧਰੋਂ। ਉਹ ਨਹੀਂ, ਬਾਅਦ ਚ ਮੈਂ ਡਿੱਗ ਹੀ ਨਾ ਜਾਈਏ। ਇਹ ਹੈਗਾ ਜੀ ਦੂਸਰਾ ਗੇਟ ਜੋ ਕਿ ਜਾਂਦਾ ਸਿੱਧਾ delhi ਵੱਲ ਨੂੰ। ਤੇ ਆਪਾਂ ਉੱਧਰਲੇ ਗੇਟ ਤੋਂ ਹੁਣ ਇੱਧਰਲੇ ਗੇਟ ਦੇ ਅੰਦਰ ਆਏ ਆ, ਤੇ ਆਪਾਂ ਉੱਪਰ ਜਾਵਾਂਗੇ ਇਹਦੇ ਤੇ। ਇੱਥੇ ਕਹਿੰਦੇ ਨਾ ਇਹ ਪੌੜੀਆਂ ਹੈਗੀਆਂ ਨੇ ਅੰਦਰਲੇ ਪਾਸੇ, ਤੇ ਦੇਖਦੇ ਆਪਾਂ ਪੌੜੀਆਂ ਦਾ ਰਸਤਾ। ਆ ਆ ਰਸਤਾ ਪੌੜੀਆਂ ਦਾ, ਮਤਲਬ ਕਿ ਇੱਥੇ ਪੂਰਾ ਰਸਤਾ ਬਣਿਆ ਹੋਇਆ ਆ ਪੌੜੀਆਂ ਵਾਸਤੇ, ਤੇ ਹਰ ਜਗ੍ਹਾ ਦੇ ਉੱਤੇ ਪੌੜੀਆਂ ਹੀ ਪੌੜੀਆਂ ਨੇ। ਆਪਾਂ ਉੱਪਰ ਜਾਂਦੇ ਆ, ਉੱਧਰਲੇ ਪਾਸੇ ਪੌੜੀਆਂ ਨੇ ਮੇਨ, ਤੇ ਇੱਥੇ ਵੀ ਸੇਮ ਉਸ ਤਰ੍ਹਾਂ ਹੀ ਬਣਿਆ ਹੋਇਆ ਜਿਵੇਂ ਉੱਥੇ ਨੇ। ਆਹ ਆ ਉਹ ਪੌੜੀਆਂ।
ਆਹ ਦੇਖੋ, ਫਿਰ ਆਪਾਂ ਉੱਪਰ ਆ ਚੁੱਕੇ ਆ।
ਆ ਸਾਰਾ ਪਿੱਛੇ ਸਰਾਏ
ਸਾਰਾ ਹੀ ਸਰਾਂ ਦੀ ਜਗ੍ਹਾ ਸੀ ਇਹ, ਉਧਰ ਹੀ ਸਾਰਾ ਕੁਛ ਢੱਠਿਆ ਹੋਇਆ ਆ ਤੇ ਇੱਕ ਆਹ ਹੀ ਬਸ ਬਚਿਆ ਜਿਹੜਾ ਇੱਧਰਲੇ ਪਾਸੇ ਗੁੰਬਦ ਕਹਿ ਦਿੰਦੇ ਆਪਾਂ ਜਿਹਨੂੰ, ਟੋਮ ਇੰਗਲਿਸ਼ ਦੇ ਵਿੱਚ। ਉੱਥੇ ਆਂਦੇ ਨੇ ਸਾਹ ਬਹੁਤ ਚੜ ਗਿਆ ਯਾਰ। ਤੇ ਆਹ ਸਾਰੀ ਜਗ੍ਹਾ ਤੁਸੀਂ ਦੇਖ ਸਕਦੇ ਹੋ, ਸਾਰੀ ਹੀ ਡਿੱਗੀ ਹੋਈ ਆ। ਉਧਰਲੇ ਪਾਸੇ ਖੰਡਰ ਬਣਿਆ ਹੋਇਆ ਬਿਲਕੁਲ।
ਤੇ ਨਵਰਾਜ ਕਹਿੰਦਾ ਮੇਰਾ ਪਿਛਲਾ ਜਨਮ ਇੱਥੇ ਹੋਇਆ ਸੀ, ਮੈਨੂੰ ਕੁਛ ਕੁਛ ਚੇਤਾ ਆ ਰਿਹਾ ਵਾ।
ਇਹ ਪਤਾ ਨਹੀਂ ਕਿਉਂ ਬਣਾਇਆ ਗਿਆ ਉਸ ਟਾਈਮ ਤੇ, ਇਹ ਹੈ ਤੇ ਉਸ ਟਾਈਮ, ਪਰ ਇਹਦਾ ਕੀ ਮਕਸਦ ਹੋ ਸਕਦਾ ਉਸ ਟਾਈਮ ਦੇ ਉੱਤੇ ਇਹ ਨਹੀਂ ਪਤਾ, ਕਿਉਂਕਿ ਇਹਦੇ ਨਾਲ ਦੋ ਬਣੇ ਹੋਏ ਆ। ਡਿੱਗ ਨਾ ਜਾਈਂ ਭਰਾ, ਆਨਾ ਆਨਾ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਆਹ ਚੀਜ਼ਾਂ ਬਣਾਈਆਂ ਗਈਆਂ ਫੌਜ ਦੀ ਰਖਵਾਲੀ ਵਾਸਤੇ ਕਿ ਕੋਈ ਵੀ ਜੇ ਉੱਥੇ ਹਮਲਾ ਕਰੇ। ਤੇ ਆਹ ਤੁਸੀਂ ਦੇਖ ਸਕਦੇ ਹੋ ਛੇਕ ਕਿੰਨੇ, ਮਤਲਬ ਕਿ ਅੱਜ ਕੱਲ੍ਹ ਦੀ ਸੋਚ ਨਾਲੋਂ ਵੀ ਪਰਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਸੀ ਉਸ ਟਾਈਮ ਦੇ ਉੱਤੇ ਵੀ। ਜੇ ਆਪਾਂ ਅੱਜ ਬੰਕਰ ਦੇਖਦੇ ਆ ਨਾ ਕਿ ਸਾਡੀ ਆਰਮੀ ਨੇ ਬੰਕਰ ਬਣਾਏ ਆ, ਤੇ ਉਦੋਂ ਵੀ ਇਹ ਬੰਕਰ ਬਣੇ ਹੁੰਦੇ ਸੀ ਜਿੱਥੇ ਉਹ ਲੁੱਕ ਕੇ ਫੌਜ ਉੱਤੇ, ਜਿਹੜੀ ਦੁਸ਼ਮਣ ਫੌਜ ਸੀ ਉਹਦੇ ਉੱਤੇ ਵਾਰ ਕਰਦੇ ਹੁੰਦੇ ਸੀਗੇ। ਇੱਥੋਂ ਜੇ ਉਸ ਟਾਈਮ ਦੇ ਉੱਤੇ ਯਾਰ ਤੀਰ ਕਮਾਨ ਦਾ ਜ਼ਮਾਨਾ ਸੀ ਹਨਾ, ਤੇ ਤਾਂ ਵੀ ਇਹ ਚੀਜ਼ਾਂ ਕਿੱਡੀਆਂ ਮਾਇਨੇ ਰੱਖਦੀਆਂ ਉਸ ਟਾਈਮ ਦੇ ਉੱਤੇ ਵੀ, ਤੁਸੀਂ ਦੇਖ ਹੀ ਸਕਦੇ ਹੋ।
ਚਲ ਬੋਲੀ ਯਾਰ, ਉਹ ਬੰਦ ਕਰ।
ਮੈਂ ਉੱਪਰ ਵੀ ਜਾਣਾ ਇੱਕ ਵਾਰੀ, ਤੁਹਾਨੂੰ ਦਿਖਾਉਣਾ ਆ ਉੱਪਰ ਉਹ ਕਿਵੇਂ ਦੇ ਦਿਖਦਾ ਸਾਰਾ ਕੁਛ। ਔਰ ਉੱਤੇ ਗਿਆ ਜਗਜੋਤ? ਆਹ ਦੇਖੋ ਤੁਸੀਂ ਸਾਰੇ ਹੀ ਪਾਸੇ ਇੱਥੇ ਬਹੁਤ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਆਹ ਦੇਖੋ ਤੁਸੀਂ, ਫੁੱਲ ਬੂਟੇ ਗੁਲਦਸਤੇ, ਬਹੁਤ ਕੁਛ ਬਣਿਆ ਹੋਇਆ, ਬਹੁਤ ਸੋਹਣੀ ਕਲਾ ਨਾਲ ਬਣਿਆ ਹੋਇਆ ਸੀ ਉਸ ਟਾਈਮ ਦੇ ਉੱਤੇ, ਤੇ ਹੁਣ ਵੀ ਥੋੜਾ ਥੋੜਾ ਮੌਜੂਦ ਆ ਉਸ ਤਰ੍ਹਾਂ ਹੀ। ਇੱਥੋਂ ਪੂਰੀ ਸਰਾਂ ਦਿਖਦੀ ਆ ਪੂਰੀ। ਇੱਕ ਉਹ ਸਾਹਮਣੇ ਆ, ਉਹ ਦੇਖੋ, ਉਹ ਸਿੱਧਾ ਲਾਹੌਰ ਨੂੰ ਜਾਂਦਾ ਜਿਵੇਂ ਤੁਹਾਨੂੰ ਦੱਸਿਆ, ਤੇ ਇਹ ਸਿੱਧਾ delhi ਨੂੰ ਜਾਂਦਾ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਹੈਗੇ ਆ sarai amanat khan, ਜਿਹੜੀ ਕਿ ਸਰਾਂ ਬਣਾਈ ਗਈ ਸੀਗੀ shah jahan ਦੇ ਵੇਲੇ ਦੇ ਵਿੱਚ। ਤੇ ਜਿਹੜਾ ਅਮਾਨਤ ਖਾਨ ਸੀਗਾ, ਮੈਂ ਤੁਹਾਨੂੰ ਉਹਦੇ ਨਾਲ ਜਾਣੂ ਕਰਾ ਦਿੰਦਾ ਆ, ਕਿਉਂਕਿ ਜਿਹੜੀ ਇਹ ਜਗ੍ਹਾ ਹੈਗੀ ਆ ਉਹਨੂੰ ਸਮਝਣ ਲਈ ਸਾਨੂੰ ਪਹਿਲਾਂ ਉਹਦੇ ਨਾਲ ਜੁੜਨਾ ਪਏਗਾ। ਤੇ ਆਪਾਂ ਹੁਣ ਚੱਲਦੇ ਸਤਾਰ੍ਹਵੀਂ ਸਦੀ ਦੇ ਵਿੱਚ, ਕਿਉਂਕਿ ਸੋਲਾਂ ਸੌ ਅੱਠ ਦੇ ਵਿੱਚ sarai amanat khan, ਜਿਹੜਾ ਦਾ ਨਾਮ ਹੈਗਾ ਹੈ ਅਮਾਨਤ ਖਾਨ, ਤੇ ਉਹਨਾਂ ਦੇ ਵੱਡੇ ਭਰਾ ਅਲਫਾਜ਼ ਖਾਨ ਜਿਹੜੇ ਸੀਗੇ ਉਹ ਈਰਾਨ ਤੋਂ ਇੰਡੀਆ ਦੇ ਵਿੱਚ ਆਏ ਸੀਗੇ। ਮੈਨੂੰ ਨਹੀਂ ਪਤਾ ਕੀ ਕਾਰਨ ਸੀਗੇ ਉਹਨਾਂ ਦੇ ਇੱਥੇ ਆਉਣ ਦੇ, ਪਰ ਉਹ ਬਹੁਤ ਹੀ ਘੈਂਟ ਕੈਲੀਗ੍ਰਾਫਰ ਸੀਗੇ ਉਸ ਟਾਈਮ ਦੇ ਵਿੱਚ। ਤੇ ਜਿਹੜੀ ਤੁਸੀਂ ਇਹ ਜਗ੍ਹਾ ਦੇਖ ਸਕਦੇ ਹੋ, ਇਹ shah jahan ਦੇ ਟਾਈਮ ਦੇ ਉੱਤੇ ਸੀਗੀ, ਜਦੋਂ ਆਗਰੇ ਤੋਂ lahore ਜਾਂਦੇ ਸੀਗੇ ਉਹ ਟਾਈਮ ਦੇ ਵਿੱਚ ਇਹ ਬਣੀ ਆ। amritsar ਤੋਂ ਇਹ ਜਿਹੜੀ ਹੈਗੀ ਆ ਦੂਰੀ ਦੇ ਵਿੱਚ ਆ, ਵੀਹ ਕਿਲੋਮੀਟਰ ਦੂਰ ਆ amritsar ਤੋਂ, ਜੋ ਕਿ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਆ ਜਾਂਦੀ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਇਹ ਬਾਰਡਰ ਏਰੀਆ ਸਾਰਾ ਸਾਰਾ ਇਹ ਬ- ਅਹ ਤਾਰਾਂ ਇੱਥੇ ਉੱਪਰੋਂ ਦਿਖਦੀਆਂ ਨੇ, ਜਿੱਥੇ ਹੁਣ ਆਪਾਂ ਗਏ ਸੀਗੇ ਉੱਪਰ, ਉਹ ਜਗ੍ਹਾ ਦੇ ਉੱਤੋਂ ਤਾਰਾਂ ਦਿਖਦੀਆਂ ਨੇ ਇੱਥੋਂ ਦੀਆਂ, ਜਿਹੜੀਆਂ ਕਿ pakistan ਦੀ ਬਾਉਂਡਰੀ ਤੇ ਇੰਡੀਆ ਦੀ ਬਾਉਂਡਰੀ ਹੈ। ਤੇ ਆਪਾਂ ਹੁਣ ਗੱਲ ਕਰਦੇ ਜਿਹੜੇ ਆਪਾਂ ਗੇਟ ਦੇ ਉੱਤੇ ਖਲੋਤੇ ਆ, ਸ਼ਾਇਦ ਇਹਦਾ ਨਾਮ ਦਿੱਲੀ ਗੇਟ ਸੀਗਾ, ਕਿਉਂਕਿ ਜਿਹੜੇ ਦੋ ਗੇਟ ਹੈਗੇ, ਲਾਹੌਰੀ ਗੇਟ ਤੇ ਦਿੱਲੀ ਗੇਟ। ਇਹ ਦਿੱਲੀ ਗੇਟ ਦਾ ਨਾਮ ਤਾਂ ਸੀਗਾ ਕਿਉਂਕਿ ਜਿਹੜਾ ਇਹਦਾ ਮੂੰਹ ਹੈ ਇਹ ਦਿੱਲੀ ਵੱਲ ਆ। ਜਦੋਂ ਦਿੱਲੀ ਵੱਲੋਂ ਕੋਈ ਆਉਂਦੇ ਸੀਗੇ, ਜਿਹੜੇ ਫੌਜ ਆਉਂਦੀ ਸੀਗੀ, ਉਹ ਆਹ ਗੇਟ ਥਣੀ ਅੰਦਰ ਐਂਟਰੈਂਸ ਕਰਦੀ ਸੀਗੀ। ਜਦੋਂ ਲਾਹੌਰੋਂ ਆਉਂਦੀ ਸੀਗੀ ਉਹ ਗੇਟ ਥਣੀ। ਤੇ ਵਿੱਚ ਘਰ ਤਾਂ ਬਣਾਇਆ ਸੀਗਾ, ਇਹਦਾ ਪਰਪਸ ਸੀਗਾ ਰੈਸਟ ਕਰਨਾ, ਕਿਉਂਕਿ ਸਰਾਂ ਦਾ ਮਤਲਬ ਇਹੀ ਹੁੰਦਾ ਰੈਸਟ ਕਰਨਾ। ਤੇ ਉਹ ਟਾਈਮ ਵੀ ਸਿੰਪਲ ਜਿਹਾ ਪਰਪਸ ਸੀਗਾ। ਤੇ sarai amanat khan ਜੋ ਸੀਗੇ ਉਹ ਹੈਗੇ ਸੀ ਕੈਲੀਗ੍ਰਾਫੀ ਜਿਨ੍ਹਾਂ ਨੇ ਕੀਤੀ taj mehal ਦੇ ਵਿੱਚ। ਜਦੋਂ shah jahan ਦੀ ਵਾਈਫ ਮੁਮਤਾਜ਼ ਦੀ ਡੈਥ ਹੋਈ ਸੀਗੀ ਬੱਚਾ ਡਿਲੀਵਰੀ ਕਰਦੇ ਟਾਈਮ, ਤੇ ਉਸ ਤੋਂ ਬਾਅਦ ਉਹਨਾਂ ਨੂੰ ਅਪੁਆਇੰਟ ਕੀਤਾ ਗਿਆ ਸੀ, ਚੁਣਿਆ ਗਿਆ ਸੀਗਾ sarai amanat khan ਜੀ ਨੂੰ ਕਿ ਨਾਮ ਆ ਕਿ ਤੁਸੀਂ ਆਓ, ਤੇ ਜਿਹੜਾ ਉਹਨਾਂ ਦਾ ਗੁੰਬਦ ਇੱਕ ਹੋ ਸਕਦਾ taj mehal ਦੇ ਉੱਤੇ ਕਿੰਨੇ ਗੁੰਬਦ ਆ, ਤੇ ਇੱਕ ਗੁੰਬਦ ਜਿਹੜਾ ਸੀਗਾ ਮਤਲਬ ਟੋਂਬ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਦੀ ਵਾਈਫ ਦਾ ਸੀਗਾ, ਤੇ ਉਹਦੇ ਤੇ ਮਤਲਬ ਕਲਾਕਾਰੀ ਕਰਨੀ ਸੀ ਕੈਲੀਗ੍ਰਾਫੀ ਨਾਲ। ਤੇ ਜਦੋਂ ਉਹਨਾਂ ਨੇ ਕਲਾਕਾਰੀ ਕੀਤੀ ਤੇ shah jahan ਜੀ ਬਹੁਤ ਪ੍ਰਸੰਨ ਹੋਏ ਤੇ ਉਹਨਾਂ ਨੇ ਉਹਨਾਂ ਨੂੰ ਪੱਕਾ ਉੱਥੇ ਰੱਖ ਲਿਆ। ਪੱਕਾ ਇਸ ਟਾਈਪ ਕਿ ਉਹਨਾਂ ਨੇ ਸਾਰੀ ਫਿਰ ਕਲਾਕ੍ਰਿਤੀ ਉਹਨਾਂ ਨੇ ਹੀ ਕੀਤੀ, ਸਾਰੀ ਕੈਲੀਗ੍ਰਾਫੀ ਜਿਹੜੀ taj mehal ਦੀ ਉਹਨਾਂ ਨੇ ਹੀ ਕੀਤੀ ਆ, ਤੇ ਉਹਨਾਂ ਨੇ ਹੀ ਇਸ ਜਗ੍ਹਾ ਦੀ ਕਲਾਕਾਰੀ ਕੀਤੀ ਸੀਗੀ ਸਾਰੀ, ਮਤਲਬ ਕਲਾ ਉੱਪਰ ਬਣੀ ਹੋਈ ਆ। ਹੁਣ ਬਹੁਤ ਕੁਛ ਮਤਲਬ ਲੁਪਤ ਹੋ ਗਿਆ ਇੱਥੋਂ, ਮਤਲਬ ਕਈ ਚੀਜ਼ਾਂ ਜਿਹੜੀਆਂ ਖਰਾਬ ਹੋ ਗਈਆਂ ਕਿਉਂਕਿ ਬਹੁਤ ਪੁਰਾਣਾ ਟਾਈਮ ਹੋ ਗਿਆ ਆ, ਤਕਰੀਬਨ ਚਾਰ ਸੌ ਸਾਲ ਹੋ ਚੁੱਕੇ ਨੇ ਆਹ ਚੀਜ਼ ਨੂੰ। ਤੇ ਜਿਹੜੇ ਸੀਗੇ ਅਮਾਨਤ ਖਾਨ ਜੀ, ਉਹਨਾਂ ਦਾ ਨਾਮ ਬਾਅਦ ਚੋਂ ਪਿਆ ਹੈਗਾ, ਜਦੋਂ ਉਹਨਾਂ ਨੇ ਉਹਨਾਂ ਨੂੰ ਇੱਕ ਉਸ ਟਾਈਮ ਵੀ ਪਦਮ ਸ਼੍ਰੀ ਅਵਾਰਡ ਜਿਵੇਂ ਹੁਣ ਦਿੰਦੇ ਆ, ਉਸ ਟਾਈਮ ਤੇ ਵੀ ਕੋਈ ਅਵਾਰਡ ਸੀਗੇ ਜੋ ਉਹਨਾਂ ਨੂੰ ਦਿੱਤਾ ਗਿਆ ਸੀਗਾ ਉਹਨਾਂ ਦੇ ਵੱਲੋਂ, shah jahan ਜੀ ਵੱਲੋਂ। ਤੇ ਉਹ ਟਾਈਮ ਦੇ ਉੱਤੇ ਉਹਨਾਂ ਨੂੰ ਦਿੱਤਾ ਗਿਆ ਸੀਗਾ ਉਹ ਜਿਹੜਾ ਅਵਾਰਡ। ਤੇ ਜੋ ਕਿ ਮੈਂ ਹਿਸਟਰੀ ਪੜ੍ਹੀ ਆ ਮਾੜੀ ਮੋਟੀ, ਜੋ ਕਿ ਸਾਨੂੰ ਮਤਲਬ ਕਿਤਾਬਾਂ ਚੋਂ ਜਾਂ ਕਿਤੋਂ ਗੂਗਲ ਤੋਂ ਲੱਭਦੀ ਆ, ਮੈਂ ਵੀ ਉਹੀ ਚੀਜ਼ ਪੜ੍ਹੀ ਆ। ਤੇ ਹੋ ਸਕਦਾ ਆ ਕੁਛ ਨਾ ਕੁਛ ਉੱਤੇ ਗਲਤ ਵੀ ਹੋਵੇ, ਕਿਉਂਕਿ ਕਿਤਾਬੀ ਜਾਣਕਾਰੀ ਬਹੁਤ ਵੱਡੀ ਜਾਣਕਾਰੀ ਹੁੰਦੀ ਹੈ। ਤੇ ਜਿਨ੍ਹਾਂ ਨੇ ਮਤਲਬ ਪੂਰੀ ਹਿਸਟਰੀ ਪੜ੍ਹੀ ਆ, ਸ਼ਾਇਦ ਹੋ ਸਕਦਾ ਮੈਂ ਕੁਛ ਗਲਤ ਬੋਲਤਾ ਹੋਵੇ ਤੇ ਉਹਦੇ ਲਈ ਮਾਫੀ। ਪਰ ਜਿਹੜੀ ਇਹ ਜਗ੍ਹਾ ਆ ਬਹੁਤ ਸੋਹਣੀ ਬਣੀ ਆ। ਇੱਥੋਂ ਦੇ ਜਿਹੜੇ ਦੀਵਾਰ ਆ, ਆਹ ਤੁਸੀਂ ਦੇਖ ਸਕਦੇ ਹੋ, ਦੋ ਗੇਟ ਇੱਥੇ ਬਣੇ ਹੋਏ ਆ, ਇੱਕ ਉੱਥੇ ਮਸਜਿਦ ਬਣੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਆ। ਤੇ ਜਿਹੜੇ ਇੱਥੋਂ ਦੇ ਸੀਗੇ ਗਲਾਸ ਟਾਈਲਸ ਆਪਾਂ ਕਹਿ ਦਿੰਦੇ ਹਾਂ ਨਾ ਇਹਨੂੰ ਗਲਾਸ ਟਾਈਲਸ, ਉਹਦੇ ਨਾਲ ਕਲਾਕ੍ਰਿਤੀ ਬਣੀ ਸੀਗੀ ਸਾਰੀ, ਜੋ ਕਿ ਉਸ ਸਮੇਂ ਦੇ ਵਿੱਚ ਬਹੁਤ ਸੋਹਣੀ ਸੀਗੀ ਤੇ ਅੱਜ ਦੇ ਟਾਈਮ 'ਚ ਵੀ ਬਹੁਤ ਸੋਹਣੀ ਆ। ਆਪਾਂ ਦੇਖ ਸਕਦੇ ਹਾਂ ਸਾਨੂੰ ਪੁਰਾਣੇ ਸਮੇਂ ਨਾਲ ਜੋੜਦੀ ਆ ਜਿਹੜੀ ਚੀਜ਼, ਤੇ ਆਪਾਂ ਬਹੁਤ ਖੁਸ਼ ਨਸੀਬ ਆ ਕਿ ਸਾਨੂੰ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਹੁਣ ਤੱਕ। ਹੋ ਸਕਦਾ ਹੈ ਕੱਲ੍ਹ ਨੂੰ ਨਾ ਦਿਖੇ, ਤੇ ਆਪਾਂ ਆ ਗਏ, ਆਪਾਂ ਕੈਪਚਰ ਕੀਤੀ ਇਹ ਚੀਜ਼ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ।
ਤੇ ਜਦੋਂ ਆਪਾਂ ਉਸ ਗੇਟ ਤੋਂ ਥੱਲੇ ਉਤਰਦੇ ਹਾਂ ਤੇ ਸਾਹਮਣੇ ਇਹ ਦਰਵਾਜ਼ਾ ਲਗਾਇਆ ਗਿਆ, ਜੋ ਕਿ ਬਹੁਤ ਹੀ ਪੁਰਾਣਾ ਦਰਵਾਜ਼ਾ ਆ, ਤੁਸੀਂ ਦੇਖ ਹੀ ਸਕਦੇ ਹੋ। ਪਰ ਇਹ ਸਾਰੀ ਜਗ੍ਹਾ ਢੱਠੀ ਹੋਈ ਆ ਇਸ ਵਕਤ। ਤੇ ਇਹ ਦਰਵਾਜ਼ੇ ਨੂੰ ਦੇਖ ਕੇ ਮੈਂ ਸੋਚਿਆ ਕਿ ਤੁਹਾਨੂੰ ਇੱਕ ਵਾਰੀ ਇਹ ਦਰਵਾਜ਼ਾ ਵੀ ਦਿਖਾਵਾਂ। ਉਸ ਟਾਈਮ ਤੇ ਦਰਵਾਜ਼ਿਆਂ ਨੂੰ ਲੋਕ ਇਹਦੇ ਨਾਲ ਲਗਾਏ ਜਾਂਦੇ ਸੀਗੇ ਤੇ ਇਹ ਬਹੁਤ ਹੀ ਪੁਰਾਣਾ ਦਰਵਾਜ਼ਾ ਆ। ਦੇਖੋ ਕਿੱਲ ਲੱਗੇ ਆ ਵੱਡੇ ਵੱਡੇ।
ਉਸ ਟਾਈਮ ਦੇ ਉੱਤੇ ਇਸ ਤਰ੍ਹਾਂ ਦੇ ਦਰਵਾਜ਼ੇ ਚੱਲਦੇ ਸੀ। ਅੱਜ ਦੇ ਦਰਵਾਜ਼ੇ ਤੇ ਉਸ ਟਾਈਮ ਦੇ ਦਰਵਾਜ਼ਿਆਂ 'ਚ ਬਹੁਤ ਫਰਕ ਹੁੰਦਾ ਸੀ। ਤੁਸੀਂ ਦੇਖ ਸਕਦੇ ਹੋ ਕਿੱਡਾ ਮੋਟਾ ਬਾਲਾ ਲੱਗਾ ਆ ਜਿਹਦੇ ਨਾਲ ਇਹ ਸਾਰਾ ਬਣਾਇਆ ਗਿਆ ਆ। ਤੇ ਲੱਕੜ ਵੀ ਸੋਚ ਸਕਦੇ ਹੋ ਤੁਸੀਂ ਕਿੱਡੀ ਵਧੀਆ ਹੋਊਗੀ, ਜਿਹਨੂੰ ਅੱਜ ਤੱਕ ਸਿਉਂਕ ਨਹੀਂ ਪਈ। ਇਹ ਤਾਂ ਕਰਕੇ ਖਰਾਬ ਹੋਈ ਆ ਕਿਉਂਕਿ ਇਹਦਾ ਰਖਵਾਲੀ ਨਹੀਂ ਕੀਤੀ ਗਈ ਸਹੀ ਢੰਗ ਨਾਲ, ਤੇ ਤਾਂ ਕਰਕੇ ਸਾਰੀ ਹੀ ਚੀਜ਼ ਖਰਾਬ ਹੋ ਚੁੱਕੀ ਹੈ, ਪਰ ਸਿਉਂਕ ਨਹੀਂ ਲੱਗੀ ਇਸ ਚੀਜ਼ ਨੂੰ। ਇਹ ਅਸੀਂ ਐਂਟਰ ਕੀਤੀ ਹੈ ਜੀ ਸਰਾਂ ਦੇ ਅੰਦਰ, ਤੇ ਦਰਖਤ ਵੀ ਮੇਰੇ ਖਿਆਲ ਨਾਲ ਬਹੁਤ ਪੁਰਾਣਾ ਹੈ ਇੱਥੇ। ਤੇ ਇੱਥੇ ਹੈਗੀ ਆ ਜੀ ਉਹ ਮਸਜਿਦ, ਤੇ ਉਹਦੇ ਅੰਦਰ ਆ ਕਹਿੰਦੇ ਨੇ, ਤੇ ਬੱਚੇ ਵੀ ਇੱਥੇ ਖੇਡਦੇ ਨੇ। ਤੇ ਇੱਧਰ ਵੀ ਖੂਹ ਹੈਗਾ ਇੱਕ, ਜਿਵੇਂ ਉੱਧਰ ਖੂਹ ਸੀ ਨਾ, ਤੇ ਇੱਕ ਇੱਧਰ ਵੀ ਖੂਹ ਹੈਗਾ ਆ। ਤੇ ਮੈਂ ਖੂਹ ਦੇ ਉੱਤੇ ਜਾ ਕੇ ਦਿਖਾਉਣਾ ਤੁਹਾਨੂੰ। ਆਹ ਦੇਖੋ ਤੁਸੀਂ, ਇਹ ਖੂਹ ਬਹੁਤ ਛੋਟੇ ਸੀ ਉਸ ਟਾਈਮ ਦੇ ਉੱਤੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਪਾਣੀ ਬਹੁਤ ਛੇਤੀ ਮਿਲ ਜਾਂਦਾ ਸੀ। ਅੱਜ ਕੱਲ੍ਹ ਤਾਂ ਬਹੁਤ ਨੀਵਾਂ ਪਾਣੀ ਚੱਲ ਗਿਆ ਨਾ, ਉਸ ਟਾਈਮ ਦੇ ਉੱਤੇ ਪਾਣੀ ਬਹੁਤ ਘੱਟ ਡੂੰਘਾਈ ਦੇ ਉੱਤੇ ਹੁੰਦਾ ਸੀਗਾ। ਤੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਉਸ ਟਾਈਮ ਦੇ ਉੱਤੇ ਬਣਿਆ ਹੋਊਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਲਿਖਿਆ ਹੋਇਆ ਸਾਰਾ ਕੁਛ। ਆਪਾਂ ਥੱਲੇ ਉਤਰ ਕੇ ਦਿਖਾਉਂਦੇ ਹਾਂ ਤੁਹਾਨੂੰ। ਪਰ ਇੱਥੇ ਕੋਈ ਜਗ੍ਹਾ ਨਹੀਂ ਬਣੀ ਹੋਈ ਮੇਰੇ ਖਿਆਲ ਨਾਲ। ਜਗਜੋਤ, ਇੱਥੇ ਕੋਈ ਉਹ ਜਗ੍ਹਾ ਤਾਂ ਨਹੀਂ ਬਣੀ ਹੋਈ ਪਾਰਟੀਕੂਲਰ ਕਿ ਜਿੱਥੇ ਉਹ ਹੋਵੇ, ਮਸਜਿਦ ਹੋਵੇ, ਹਨਾ?
ਜਿਹੜੀ ਆਹ ਜਗ੍ਹਾ ਸੀਗੀ, ਹੋ ਸਕਦਾ ਆ ਮੈਂ ਭਾਵੇਂ ਗਲਤ ਹੋਵਾਂ, ਕਿਉਂਕਿ ਉਹਨਾਂ ਨੂੰ ਇੱਥੇ ਹੀ ਦਫਨਾਇਆ ਗਿਆ ਸੀਗਾ।
ਉਹ ਕੇਅਰ ਨਹੀਂ ਨਾ ਕੀਤੀ ਲੋਕਾਂ ਨੇ ਬਾਅਦ।
ਮੈਂ ਬੂਟ ਉਤਾਰ ਕੇ ਜਾਂਦਾ ਅੰਦਰ, ਤੁਸੀਂ ਦੇਖ ਸਕਦੇ ਹੋ, ਮੈਂ ਬੂਟ ਉਤਾਰ ਕੇ ਅੰਦਰ ਆਇਆ ਕਿ ਹਾਂਜੀ ਉਹ ਸਾਹਮਣੇ ਜਗ੍ਹਾ ਹੈਗੀ ਆ, ਤੇ ਆਪਾਂ ਅੰਦਰ ਆਏ ਆ।
ਹੋ ਸਕਦਾ ਇਹੀ ਜਗ੍ਹਾ ਦੇ ਉੱਤੇ ਹੋਵੇ। ਕੋਈ ਚੱਕਰ ਨਹੀਂ ਕੱਲ। ਅੱਛਾ,
ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਲਿਖਿਆ ਵੀ ਹੋਇਆ ਆ ਸਾਰਾ ਕੁਛ। ਆ ਮੇਰੀ ਆਵਾਜ਼ ਗੂੰਜ ਰਹੀ ਹੋਵੇਗੀ, ਆਹ ਦੇਖੋ ਤੁਸੀਂ।
ਇੱਥੇ ਹੀ ਉਹਨਾਂ ਨੂੰ ਦਫਨਾਇਆ ਗਿਆ ਸੀਗਾ।
ਤੇ
ਤੇ ਉਹਨਾਂ ਦਾ ਮੈਂ ਤੁਹਾਨੂੰ ਨਾਮ ਦੱਸਦਾ, ਜਿਹੜਾ ਪਹਿਲਾਂ ਮਤਲਬ ਸਰਾਏ ਸਰਾਏ ਅਮਾਨਤ ਖਾਨ ਤੇ ਬਾਅਦ ਚੋਂ ਪਿਆ ਨਾ, ਜਦੋਂ ਇੱਥੇ ਦਫਨਾਇਆ ਗਿਆ ਉਸ ਤੋਂ ਬਾਅਦ ਸਰਾਏ ਅਮਾਨਤ ਖਾਨ ਦਾ ਨਾਮ ਪਿਆ ਸੀਗਾ। ਉਦਾਂ ਉਹਨਾਂ ਦਾ ਨਾਮ ਸੀਗਾ ਅਬਦੁਲ ਹਕ ਨਾਮ ਸੀਗਾ ਉਹਨਾਂ ਦਾ, ਜਿਹੜਾ ਨਾਮ ਪਹਿਲਾਂ ਦਾ ਨਾਮ ਅਬਦੁਲ ਹਕ ਸੀਗਾ, ਇਹ ਨਾਮ ਉਹਨਾਂ ਦਾ ਬਾਅਦ ਚੋਂ ਪਿਆ ਸੀਗਾ ਜਦੋਂ ਲੋਕਾਂ ਨੂੰ ਲੋਕੀ ਉਹਨਾਂ ਨੂੰ ਜਾਣਨ ਲੱਗੇ ਸੀਗੇ।
ਇੱਕ ਮੈਂ ਤੁਹਾਨੂੰ ਆਹ ਵੀ ਚੀਜ਼ ਦਿਖਾਉਣਾ ਚਾਹੁੰਦਾ ਹਾਂ ਕਿ ਇਹ ਮੇਰੇ ਖਿਆਲ ਨਾਲ ਉਸ ਟਾਈਮ ਦੇ ਉੱਤੇ ਲਾਈਟ ਦਾ ਤੇ ਹੋਇਆ ਨਹੀਂ ਸੀਗਾ, ਹੈ ਨਾ, ਬਿਜਲੀ ਦਾ ਪ੍ਰਯੋਗ ਨਹੀਂ ਹੁੰਦਾ ਸੀ। ਤੇ ਉਸ ਟਾਈਮ ਦੇ ਉੱਤੇ ਇਹਨਾਂ ਦੇ ਵਿੱਚ ਜਾਂ ਮੋਮਬੱਤੀਆਂ ਜਾਂ ਦੀਵੇ ਜਾਂ ਕੁਛ ਉਹ ਚੀਜ਼ਾਂ ਲਗਾਈਆਂ ਗਈਆਂ ਹੋਣਗੀਆਂ ਜਿਹਦੇ ਨਾਲ ਰਾਤ ਨੂੰ ਚਾਨਣ ਹੁੰਦਾ ਹੋਏਗਾ। ਤੇ ਇਹ ਉੱਧਰਲੇ ਪਾਸੇ ਵੀ ਆ, ਇੱਥੇ ਹੋਰ ਵੀ ਕੰਧਾਂ ਸੀ, ਉਹਨਾਂ ਦੇ ਉੱਤੇ ਵੀ ਸੀਗਾ, ਤੇ ਮੈਂ ਉੱਥੇ ਤੁਹਾਨੂੰ ਦਿਖਾਉਣਾ ਨਹੀਂ, ਹੈ ਨਾ, ਚੇਤਾ ਭੁੱਲ ਗਿਆ ਮੈਨੂੰ ਦਿਖਾਉਣ ਦਾ, ਤੇ ਹੁਣ ਮੈਂ ਤੁਹਾਨੂੰ ਦਿਖਾ ਰਿਹਾ। ਤੇ ਉਸ ਟਾਈਮ ਦੇ ਉੱਤੇ ਜਿਵੇਂ ਗਟਰ ਬਣਾਏ ਗਏ ਹੋਣੇ ਆ, ਤੇ ਆਹ ਚੀਜ਼ਾਂ ਹੁੰਦੀਆਂ ਸੀ, ਤੁਸੀਂ ਦੇਖ ਸਕਦੇ ਹੋ। ਇਹ ਪੌੜੀਆਂ ਦੇ ਥੱਲੇ ਕਿੱਡਾ ਵੱਡਾ ਇੱਕ ਦਿੱਤਾ ਗਿਆ ਹੋਣਾ ਕਿ ਪਾਣੀ ਬਾਹਰ ਜਾਣ ਵਾਸਤੇ, ਡਰੇਨ ਸਿਸਟਮ ਉਸ ਟਾਈਮ ਦੇ ਉੱਤੇ ਇਸ ਤਰ੍ਹਾਂ ਦਾ ਹੁੰਦਾ ਸੀਗਾ।
ਜਦੋਂ ਅਸੀਂ ਇੱਧਰੋਂ ਐਂਟਰ ਕਰਦੇ ਹਾਂ, ਜਿਹੜਾ ਇਹ delhi ਗੇਟ ਆ ਜਿਹਨੂੰ ਆਪਾਂ ਦੱਸਿਆ, ਤੇ ਇਹ ਗੇਟ ਤੇ ਜਦੋਂ ਆਪਾਂ ਐਂਟਰ ਕਰਦੇ ਤਾਂ ਇੱਥੇ ਸਾਰਾ ਕੁਛ ਹਿਸਟਰੀ ਲਿਖੀ ਗਈ ਆ, ਹਿੰਦੀ ਦੇ ਵਿੱਚ ਲਿਖੀ ਗਈ ਆ ਤੇ ਇੰਗਲਿਸ਼ ਦੇ ਵਿੱਚ ਲਿਖੀ ਗਈ ਆ। ਇੱਥੇ ਤੁਸੀਂ ਪੜ੍ਹ ਸਕਦੇ ਹੋ ਆਪਣਾ ਦੋ ਮਿੰਟ ਸਮਾਂ ਕੱਢ ਕੇ, ਤੇ ਤੁਸੀਂ ਇਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਇੱਥੇ ਸਾਰਾ ਕੁਛ ਲਿਖਿਆ ਗਿਆ ਹੈ ਕਿ ਇਹ ਕੀ ਹੈਗਾ ਇੱਥੇ, ਕਿਉਂ ਇੱਥੇ ਹੈ ਨਾ ਬਣਾਇਆ ਗਿਆ, ਸਾਰਾ ਕੁਛ ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਇਹ ਜਿਹੜੀ ਜਗ੍ਹਾ ਉੱਤੇ ਆਪਾਂ ਹੁਣ ਆਏ ਆ, ਇਹ ਜਿਵੇਂ ਤੁਸੀਂ ਉਹ ਦੇਖ ਸਕਦੇ ਹੋ, ਉਹ ਸਰਾਂ ਆ, ਤੇ ਸਰਾਂ ਦਾ ਹੀ ਕੋਈ ਉਸ ਟਾਈਮ ਦੇ ਉੱਤੇ ਹਿੱਸਾ ਹੁੰਦਾ ਹੋਏਗਾ ਮੇਰੇ ਖਿਆਲ ਨਾਲ। ਤੇ ਇਹ ਵੀ ਸਾਰਾ ਅੱਜ ਕੱਲ੍ਹ ਖੰਡਰ ਬਣਿਆ ਹੋਇਆ, ਮੈਂ ਤੁਹਾਨੂੰ ਇਹ ਵੀ ਦਿਖਾਉਣਾ ਹੈ ਜਾ ਕੇ। ਤੇ ਇੱਥੇ ਆ ਜਿਵੇਂ ਪੁਰਾਣਾ ਖੂਹ ਚੱਲਿਆ ਕਰਦਾ ਸੀ ਨਾ, ਤੇ ਉਹ ਖੂਹ ਹੈਗਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਇਹਦੇ ਉੱਤੇ ਰੱਸੀ ਲੱਗਦੀ ਹੋਣੀ ਆ ਤੇ ਬਾਲਟੀ ਨਾਲ ਥੱਲੋਂ ਪਾਣੀ ਕੱਢਿਆ ਜਾਂਦਾ ਸੀ ਤੇ ਇਹਦੇ ਵਿੱਚ ਪਾਣੀ ਭਰਿਆ ਜਾਂਦਾ ਸੀ ਉਸ ਟਾਈਮ ਦੇ ਉੱਤੇ। ਤੇ ਪੁਰਾਣੀ ਯਾਦ ਹੈ ਇੱਕ punjab ਦੀ ਜੋ ਮੈਂ ਤੁਹਾਨੂੰ ਦਿਖਾਈ ਹੈ। ਤੇ ਇੱਧਰ ਇਹ ਮਸਜਿਦ ਹੋਣੀ ਆ, ਆਹ ਲਈ ਇਹ
ਕਿਹੜੀ ਹੈਗੀ ਵੀ ਪੀਰਾਂ ਦੀ ਜਗ੍ਹਾ ਏ।
ਹਨਾ ਪੀਰਾਂ ਦੀ ਜਗ੍ਹਾ ਹੈ, ਤੇ ਇਹ ਵੀ ਮੇਰੇ ਖਿਆਲ ਨਾਲ ਉਸ ਟਾਈਮ ਦੀ ਲੱਗਦੀ, ਕਿਉਂ ਵੀ ਉਸ ਤਰ੍ਹਾਂ ਹੀ ਬਣਿਆ ਹੋਇਆ ਹੈ ਨਾ ਸਾਰਾ ਕੁਛ। ਹਾਂ, ਪੁਰਾਣੀ ਹੈ ਵੀ ਜਗ੍ਹਾ। ਤੇ ਮੈਂ ਤੁਹਾਨੂੰ ਉੱਧਰ ਲੈ ਕੇ ਜਾਂਦਾ ਜਿੱਥੇ ਆਪਾਂ ਤੁਹਾਨੂੰ ਦਿਖਾਉਣਾ ਆ। ਇਹ ਕਹਿੰਦੇ ਖੂਹ ਹੁੰਦਾ ਸੀਗਾ, ਜਿਵੇਂ ਮੈਂ ਸੁਣ ਕੇ ਆਇਆ ਇੱਥੇ ਲੋਕਾਂ ਕੋਲੋਂ, ਤੇ ਇਹਦੀਆਂ ਪੌੜੀਆਂ ਵੀ ਕਹਿੰਦੇ ਜਾਂਦੀਆਂ ਨੇ ਕਿਸੇ ਜ਼ਮੀਨ ਦੇ ਵਿੱਚ ਕਿਸੇ ਪਾਸੇ ਨੂੰ ਜਾਂਦੀਆਂ ਨੇ, ਤੇ ਸੁਰੰਗ ਹੈਗੀ ਇੱਕ ਟਾਈਪ ਦੀ ਇਹ। ਤੇ ਮੈਂ ਦਿਖਾਉਣਾ ਉਹ ਵੀ।
ਇਹ ਸ਼ਾਇਦ ਜਾਂਦੀ ਸੀ।
ਹਾਂਜੀ,
ਉਹ ਵੀ ਹੈਗੀ ਪੌੜੀ।
ਉਹ ਜੇ ਮੈਂ ਸਾਰਾ ਕੁਛ ਹੀ ਇਸ ਵਕਤ ਟੁੱਟਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਉਸ ਜ਼ਮਾਨੇ ਦੇ ਵਿੱਚ ਨਹੀਂ, ਇਹ ਹੁਣ ਪਿੱਲਰ ਬਣਾਏ ਗਏ ਆ, ਠੀਕ ਆ। ਇਹ ਤਾਂ ਮੇਰੇ ਖਿਆਲ ਨਾਲ ਬਣਾਏ ਗਏ ਹੋਣੇ ਕਿ ਇੱਕ ਇਹਨੂੰ ਬਚਾਉਣ ਵਾਸਤੇ ਬਣਾਇਆ ਗਿਆ ਹੋਣਾ ਕਿ ਇਹ ਡਿੱਗੇ ਨਾ।
ਬਣਾਇਆ, ਬਾਕੀ ਪੁਰਾਣੇ ਆ।
ਤੇ ਤੁਸੀਂ ਦੇਖ ਸਕਦੇ ਹੋ ਇੱਟਾਂ ਬਹੁਤ ਹੀ ਪੁਰਾਣੀਆਂ। ਤੇ ਆਪਾਂ ਥੱਲੇ ਜਾਂਦੇ ਇੱਕ ਵਾਰੀ। ਆ ਦੇਖੋ ਤੁਸੀਂ, ਇਹ ਪਤਾ ਨਹੀਂ ਕਿੱਧਰ ਨੂੰ ਰਾਹ ਜਾਂਦਾ, ਕਹਿੰਦੇ ਨੇ ਕਦੀ ਕਿਸੇ ਨੇ ਇਹਦੇ ਜਾ ਕੇ ਨਹੀਂ ਦੇਖਿਆ ਇੱਥੇ ਹਨਾ ਉੱਥੇ ਕਿ ਇਹ ਕਿੱਧਰ ਨੂੰ ਜਾਂਦਾ ਆ, ਕਿੱਥੇ ਤੱਕ ਜਾਂਦਾ, ਇਹਦੀ ਡੂੰਘਾਈ ਕਿੱਧਰ ਨੂੰ ਜਾਂਦੀ ਹੈ। ਤੇ ਆਪਾਂ ਇੱਕ ਵਾਰੀ ਜਾਵਾਂਗੇ।
ਮੈਂ ਕਿਹਾ ਤੈਨੂੰ ਛੱਡ ਜੀ ਇੱਥੇ ਹੀ।
ਤੁਸੀਂ ਦੇਖ ਸਕਦੇ ਖੂਹ ਹੈਗਾ, ਖੂਹ ਉੱਪਰ ਖੂਹ ਹੈਗਾ ਤੇ ਥੱਲੇ ਜਾਣ ਵਾਸਤੇ ਜਗ੍ਹਾ ਆ।
ਆਹ ਦੇਖੋ, ਆਹ ਖੂਹ ਹੀ ਹੁੰਦਾ ਸੀਗਾ।
ਇਹ ਖੂਹ ਆ ਸਾਰਾ,
ਆਹ ਦੇਖੋ ਕਿੰਨਾ ਡੂੰਘਾ ਖੂਹ ਹੋਊਗਾ।
ਬਹੁਤ ਡੂੰਘਾ ਖੂਹ ਸੀਗਾ ਇਹ।
ਇੱਥੇ ਹੁਣ ਵੀ ਹੋਊਗਾ ਕੁਛ ਨਾ ਕੁਛ। ਇੱਥੇ ਸੁਰੰਗ ਸੀ।
ਇੱਥੇ ਕਹਿੰਦੇ ਸੁਰੰਗ ਸੀਗੀ ਜਿਹੜੀ ਕਿਸੇ ਰਾਹ ਵੱਲ ਨੂੰ ਜਾਂਦੀ ਸੀ, ਤੇ ਜਿਵੇਂ ਕਿ ਇੱਥੇ ਮੰਨਿਆ ਜਾਂਦਾ ਸ਼ਾਇਦ ਇਹ lahore ਵੱਲ ਨੂੰ ਕਹਿੰਦੇ ਜਾਂਦੀ ਹੋਏਗੀ ਉਸ ਟਾਈਮ ਦੇ ਉੱਤੇ। ਇੱਕ ਜਿਵੇਂ ਕਹਿ ਸਕਦੇ ਇੱਕ ਖੂਫੀਆ ਜਗ੍ਹਾ ਹੁੰਦੀ ਹੈ ਜਿੱਥੋਂ ਦੀ ਫੌਜ ਬਾਹਰ ਨਿਕਲਿਆ ਕਰਦੀ ਸੀ ਸਿੱਧਾ lahore ਤੋਂ ਇੱਥੇ ਜਦੋਂ amritsar ਨੂੰ ਜਾਂਦੇ ਸੀ, ਤੇ ਇਹ ਰਸਤਾ ਹੁੰਦਾ ਸੀ ਉਸ ਟਾਈਮ ਦੇ ਉੱਤੇ ਕਿਸੇ ਟਾਈਮ ਹੈ ਨਾ।
ਨਵਰਾਜ ਭੱਜ ਗਿਆ ਡਰ ਕੇ, ਮੈਨੂੰ ਬੰਨ ਬੰਨ ਕੇ ਰੱਖਣਾ ਜਾਣੇ ਇੱਥੇ।
ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਇਹ ਕਿੰਨਾ ਡਿਫਰੈਂਟ ਜਿਹੀ ਚੀਜ਼ ਲੱਗਦੀ ਆ। ਮੇਰੇ ਫੋਨ ਦੀ ਸਪੇਸ ਖਤਮ ਹੋ ਗਈ ਸੀ ਤੇ ਤਾਂ ਵਿੱਚ ਵੀਡੀਓ ਥੋੜ੍ਹੀ ਰੁਕ ਗਈ, ਤੇ ਹੁਣ ਆਪਾਂ ਦੁਬਾਰਾ ਉੱਪਰ ਨੂੰ ਜਾਂਦੇ ਹਾਂ ਤੇ ਨਾਲੇ ਨਾਲੇ ਤੁਹਾਨੂੰ ਦਿਖਾਈ ਜਾਂਦੇ ਹਾਂ। ਤੇ ਇਹ ਆ ਉਹ ਸਰਾਂ ਦੀ ਸਾਰੀ ਜਗ੍ਹਾ, ਬਹੁਤ ਦੂਰ ਤੱਕ ਫੈਲੀ ਹੋਈ ਆ ਤੇ ਬਹੁਤ ਜਗ੍ਹਾ ਉੱਤੇ ਕਬਜ਼ਾ ਵੀ ਕਰ ਦਿੱਤਾ ਗਿਆ ਆ। ਹੁਣ ਅੱਜ ਦੇ ਜ਼ਮਾਨੇ 'ਤੇ ਲੋਕੀ ਆਮ ਜਗ੍ਹਾਵਾਂ ਉੱਤੇ ਜਿੱਥੇ ਕੋਈ ਨਹੀਂ ਰਹਿੰਦਾ ਉੱਥੇ ਕਬਜ਼ਾ ਕਰ ਲੈਂਦੇ ਨੇ, ਤੇ ਉਤਨਾ ਹੀ ਇਸ ਜਗ੍ਹਾ ਦੇ ਉੱਤੇ ਵੀ ਕਬਜ਼ਾ ਕੀਤਾ ਗਿਆ ਆ।
ਨਾਲ ਹੀ ਸ਼ਮਸ਼ਾਨ ਘਾਟ ਹੈਗਾ। ਆਹੋ।
ਹੂੰ ਨਾਲ ਹੀ ਸ਼ਮਸ਼ਾਨ ਘਾਟ ਵੀ ਹੈਗਾ ਤੇ ਇੱਧਰ ਵੀ ਬਣਾਈ ਗਈ ਜਗ੍ਹਾ ਬਣਾਈ ਗਈ ਹੋਈ ਆ, ਇੱਧਰ ਵੀ ਆ, ਇੱਥੇ ਵੀ ਜ- ਜਗ੍ਹਾ ਬਣਾਈ ਗਈ ਹੋਈ ਆ, ਹਨਾ। ਤੇ ਆਪਾਂ ਹੁਣ ਜਾਂਦੇ ਹਾਂ ਬਾਹਰ ਨੂੰ। ਤੇ ਹੁਣ ਹੋਣ ਲੱਗਾ ਸਾਡਾ ਫੋਟੋ ਸ਼ੂਟ, ਤੇ ਆਪਾਂ ਕਿਹਾ ਆਪਾਂ ਆਏ ਆ ਇਸ ਲੋਕੇਸ਼ਨ ਦੇ ਉੱਤੇ ਤੇ ਆਪਾਂ ਵੀ ਇੱਕ ਅੱਧੀ ਫੋਟੋ ਖਿਚਾ ਲਈਏ। ਥੰਬਨੇਲ ਵਾਸਤੇ ਤੇ ਆਪਾਂ ਖਿੱਚ ਲਈਆਂ ਨੇ, ਤੇ ਉਸ ਤਰ੍ਹਾਂ ਖਿੱਚ ਲਈ ਇੱਕ ਅੱਧੀ ਪੋਸਟ ਕਰਨ ਵਾਸਤੇ। ਤੇ ਇਦਾਂ ਹੀ ਤੁਹਾਨੂੰ ਆਪਾਂ vlog ਦਿਖਾਉਂਦੇ ਰਵਾਂਗੇ ਇਸ ਤਰ੍ਹਾਂ ਹੀ। ਤੇ ਮਿਲਦੇ ਆ ਨੈਕਸਟ vlog ਦੇ ਵਿੱਚ ਨਵੇਂ ਦਿਨ ਨਵੇਂ vlog ਦੇ ਨਾਲ। Okay, bye bye.